ਹੋਣੀ ਜਾਇਜ਼
90,000। ਇਹ ਜੀ ਧਾਰਾਂ ਮੁੱਲ ਥਣ ਤੇ ਘੱਟ ਨੇ, ਪੇਮੈਂਟ ਤਾਂ ਲੱਗਣਾ ਸੀ ਸੌਦਾ ਫੇਰ ਹੀ ਪਤਾ।
ਹੈ।
ਧਾਰਾਂ ਘੱਟ ਨੇ ਮੁੱਲ ਥਣ ਦੀਆਂ।
ਫਿਰ ਉਹੀ ਜੀ ਗੱਲ ਕਹੇ,
ਉਹੀ ਜੀ ਕਹਿੰਦੇ ਆ ਫਿਰ ਤਾਈਓ, ਨਹੀਂ ਫਿਰ ਕਿਹੜਾ ਦਿੰਦਾ ਤੈਨੂੰ ਪਤਾ ਉਹ।
ਤੂੰ ਕਿਹੜੇ ਥਾਂ ਚੋਂ ਧਾਰਾਂ ਘੱਟ ਨੇ?
ਇੱਧਰ ਬੈਠਣਾ ਇੱਧਰ।
ਹਾਜੀ ਜੀ ਉਹ ਬਸ ਯਾਰ ਕਹਿਦਾ ਹੁਣ ਤੈਨੂੰ ਬਾਹਲਾ ਨਾ ਬੋਲੀ ਜਾ, ਉਰੇ ਆ। ਉਹ ਨਾ ਬੋਲ ਬਾ, ਬੋਲੀ ਨਾ, ਉਰੇ ਆ ਯਾਰ।
ਮੈਂ ਤੈਨੂੰ ਕਿਹਾ ਜਿਵੇਂ ਉਦੋਂ ਘੱਟ ਮੈਂ ਦਿੰਦਾ
ਨਾ
आओ नहीं बुलाओ, तुम ही आ जाओ भाई।
ਅੱਛਾ ਕੀ ਨਹੀਂ ਜਾ ਛੱਡ ਬੱਚਾ, ਉਹ ਛੱਡ ਦੇ, ਉਹ ਜਾ ਦੁੱਧ ਨੂੰ ਚੰਗੀ ਆ।
ਚੰਗਾ ਦੁੱਧ ਨੂੰ ਚੰਗੀ ਆ।
ਦੇਖ ਲੈ ਯਾਰ ਮੰਨਦਾ ਨਹੀਂ ਇਹ। ਉਹ ਬਸ ਯਾਰ ਐਵੇਂ ਮਾਰੀ ਜਾਂਦਾ। ਹੁਣ ਨਾ ਮੈਂ ਲਿਜਾ ਕੇ ਛੱਡੂ, ਹੁਣ ਨਹੀਂ, ਹੁਣ ਤਾਂ ਮੈਂ ਲਿਜਾ ਕੇ ਛੱਡੂ। ਹੁਣ ਨਾ ਬੋਲੀ, ਹੁਣ ਪਹਿਲਾਂ ਬੋਲਣਾ ਸੀ, ਹੁਣ ਨਾ ਬੋਲੀ। ਇੱਥੇ ਬਹਿ ਜਾ ਹੁਣ। ਚੱਲ ਓਏ, ਉਹ ਚੱਲ ਪਾ ਪਿਓ ਵਾ। ਬੈਠ ਪੁੱਤ ਬੈਠ। ਧੁੱਪ ਨੇ ਬੜਾ ਬੁਰਾ ਹਾਲ ਕਰਿਆ ਹੈ। ਹਟ ਪੁੱਤ ਪਾਸੇ ਲਿਆ, ਬੈਠ ਫਰੋਜ਼।
ਇੱਥੇ ਕਰ ਲੈ, ਸਿੱਧੀ ਕਰ ਲੈ ਬੋਲੇ। ਆਹ ਕੀ ਦਾ
ਹੈ? ਹਾਂ ਹਾਂ ਹਾਂ, ਸਾਰਾ ਕੁਝ ਹੀ ਇਹਦੇ ਚ ਤਾਂ ਕਰਤਾ ਮੈਂ, ਇਹ ਤਾਂ ਦੱਸ ਕੇ ਲਈ ਆ, ਛੱਡ ਦੇ ਤਾਂ ਤਲ ਕਰਕੇ ਲਈ ਆ ਮੈਂ। ਹਾਂ ਹਾਂ
यहाँ को आ जाओ। ये भी नहीं और ये
ਹਾਂ, ਉਹ ਕੋਈ ਨਾ, ਇਹਦਾ ਚ ਕੋਈ ਨਹੀਂ। ਠੀਕ ਹੈ, ਠੀਕ। ਇਹ ਵੈਸੇ ਲੈ ਲਓ ਮੇਰੀ
मेरी समझ में आ रही, बाजारों में मिल रही है 80-85 की भैंसें। ये आओ
70 ਦੇਖ ਲਈ, ਦੇਖ ਲਈ।
मैं तो देखा
ਪੂਰਾ 15 ਕਿਲੋ ਤੁਸੀਂ ਪਹਿਲਾਂ ਥੱਲੇ।
ਮੁੱਲ ਜਾਇਜ਼ ਜਾ ਕਰਕੇ ਕਰ,
ਤੂੰ ਲੈ ਨਹੀਂ ਲੱਗ ਰਿਹਾ
ਸਹੀ ਕਿਵੇਂ ਹੋ ਆਟਾ ਹੈਗਾ
ਚਮਾ। ਹਾਂ ਨਾ ਟਾਟਾ ਬੜਾ ਆ ਤਾਂ ਹੈ ਐ ਲੈ ਜਦ ਚੋਣ ਦੇਖਿਆ ਥੱਲੇ ਆਵੇਗਾ, ਕੁੱਤੀਆਂ ਹੀ ਵੜਦੀ ਹੈ। ਹਾਂ,
ਐ ਹੋ ਜੂ
क्या कह रही हूँ? हेलो,
ਬਾਲੇ ਪੀ ਲਾਈ ਜਾਣਗੇ ਤੇਰੇ ਬੱਸੋਂ ਬਾਹਰ ਜਮਾ
ਕਿਵੇਂ?
मैं कह रही हूँ वो जो
ਜਮ ਯਕੀਨ ਮੰਨੇਗਾ।
ਹਾਂ
जिसपे शिंदे ने 35,000 डलवाए थे,
ਆ ਤਾਂ ਹੈ ਹੀ, ਆ ਹੈਗਾ ਇਹ ਜੋ ਥਾਂ ਲਾਉਂਦੇ ਆਹ ਤਾਂ ਹੈਗਾ ਹਨਾ, ਐ ਲਾਉਂਦਾ ਯਾਰ
ਸਰਖਮਸ 1 15
ਅੱਧੇ ਰਵਾ ਲਾਉਂਦਾ।
ਤੇ ਐ ਤੇ ਜੋਰੋ ਜੋਰ ਲਾਈ ਜਾਂਦੇ। ਇੱਥੇ ਕਿੰਨੇ ਘਰ ਪੁੱਛ ਲੈ, ਪੁੱਛ ਲੈ। ਬਈ ਇੱਕ ਡੈਂਗੇ ਦੇ ਕੰਮ ਅੜਿਆ ਹੋਇਆ।
1
ਤੋਰੀ ਮੈਂ
कितने की ले लूं जी?
कबरी वाली?
हाँ जी।
ਤੋਰੀ ਮੈਂ
90 की ले लो यार।
ਹਾਂ।
1.60 को कह के 1.5 को कह रहा जी।
कबरी भी तो है, बंडी भी मुझसे।
95 ਦੀ ਲੈ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਸਾਰਾ ਕੁਛ।
तुमने 1,15,000 की भैंस, वो 1500 की, 1,15,000 की कबरी लेके दी, इतनी बढ़ जाई वो इससे।
ਇੱਧਰ ਕੱਢ, ਨਾਲ ਤੇਰੀ ਵੀਡੀਓ ਬਣਾਵਾਂਗੇ।
ਤੋਰ ਲਾ ਯਾਰ, ਜੇ ਤਾਂ ਬਣ ਗਈ ਦੇਖ ਲੈ ਭਰਾਵਾ, ਜੇ ਤਾਂ ਤੇਰਾ ਇਰਾਦਾ ਆਏ ਆ ਤਾਂ ਹੈਗਾ ਹੀ ਆ।
तो कबरी भैंस का विचार बहुत माने हैं यार।
ਚਲੋ ਜੀ।
ਚੱਲ ਠੀਕ, ਸਹੀ ਗੱਲ ਹੈ। ਚਲੋ ਪੰਜ ਬਾਈ ਜੋਰੋ ਜੋਰ ਲਾਈ ਜਾਂਦੇ ਆ, ਦੋ ਤਿੰਨ ਘਰ ਦਿੱਤੇ ਤੂੰ ਲਿਆ ਵਾਲਾ ਬੰਦਾ।
ਤੇਰੇ
ਮੰਗੇ ਸੱਚੀ ਗੱਲ ਆ।
ਲਖੀਰਾਂ ਨਾਲ ਉੜਦਾ
ਨਹੀਂ, ਇਹਨੂੰ ਪੁੱਛ ਲੈ।
ਨਾ ਨਾ, ਇਹਨੇ ਲਾਏ ਆ, ਆਪਾਂ ਝੂਠ ਨਹੀਂ ਮਾਰਦੇ।
ਉੜਦਾ।
ਜੇ 100 ਦਾ ਵੀ ਝੂਠ ਹੋਇਆ, 10 ਬੰਦੇ ਆ ਇੱਥੇ ਦਵਾਉਣ ਵਾਲੇ, ਉਹਨਾਂ ਨੂੰ ਵੀ ਇੱਕ ਤੀਹ ਆਖਿਆ ਹੋਇਆ, ਇੱਕ ਤੀਹ ਦੀ ਦੇ।
ਮੈਨੂੰ ਕਿੰਨੇ ਦੀ ਦੇਣੀ ਆ ਲਾਸਟ?
ਮੈਂ ਇੱਕ 28 ਦੀ ਤੇਰੇ ਖਾਤਰ ਲਾਸਟ ਹੀ ਆ ਬਸ।
ਮੈਨੂੰ ਲਾਸਟ ਆਏ ਕਹਿ ਵੀ ਇੰਨੇ ਕੋਈ ਗੱਲ ਕਹਿ ਕੇ ਤੋਰ, ਕੀ ਹਾਲ ਹੈ?
ਠੀਕ ਆ ਮੰਗੇ, ਤੂੰ ਕੀ ਕਹਤਾ?
ਮੈਂ ਇੱਕ 28 ਦੇ ਖਿੱਚ ਲਾ ਸਾਂ।
ਮੈਂ ਇਹਨੂੰ 15 ਕਹਤਾ ਯਾਰ।
ਕਹਿੰਦਾ 15। ਇਹ 20 ਦੀ ਲੈਂਦਾ ਮੰਗਾ ਹੈ।
ਜੇ ਤੇਰਾ ਮੂੰਹ ਸੁਲੱਖਣਾ, ਤੂੰ ਹਾਜੀ ਨੂੰ ਕਹੇ ਨਹੀਂ ਇਹਦੇ ਚ ਮੇਰੀ ਭੁੱਖ ਤੂੰ ਜਾਣਦਾ, ਇਹਦੀ ਭੁੱਖ ਤੂੰ ਜਾਣਦਾ, ਆਪਾਂ ਨੂੰ ਪਤਾ ਨਹੀਂ।
ਸਹੀ ਗੱਲ ਆ। ਬਸ ਫਿਰ ਕਰਦੇ ਫਿਰ
ਨਹੀਂ, ਇਹਨਾਂ ਨੂੰ ਪਤਾ ਹੈ,
ਇਹਦੇ ਚ ਗੱਲ ਕਿਹੜੀ
ਨੇੜੇ ਹੀ ਆ ਹੁਣ।
ਇਹਨਾਂ ਦੇ ਸਾਹਮਣੇ ਵੀ ਲੱਗੇ ਆ ਸੁੱਖੇ ਦੇ ਸਾਹਮਣੇ ਵੀ ਲੱਗੇ।
ਹਾਜੀ ਜੀ? ਅੱਬਾ ਜਾਣਾ ਕਿ ਬਾਹਲੀਆਂ ਗੱਲਾਂ ਨਾ ਕਰ।
ਨਹੀਂ ਹੋਣੀ, ਓਏ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ ਬਾਈ ਬਣ ਕੇ ਨਹੀਂ ਹੋਣੀ, ਨਹੀਂ ਹੋਣੀ,
ਉਰੇ ਆਓ ਜੀ। ਪਹਿਲਾਂ ਇੱਧਰ ਹਟ, ਪਹਿਲਾਂ ਇੱਧਰ ਹੋ ਯਾਰ, ਜਦੋਂ ਤੈਨੂੰ ਕਹਿੰਦਾ ਬਾਹਲਾ ਬੋਲਣਾ ਹੁਣ ਉਧਰ ਉਧਰ ਹਟ, ਉਧਰ ਹਟ,
ਨਹੀਂ ਛੱਡ ਕਿਵੇਂ
ਜੜਾ
ਨਹੀਂ ਨਹੀਂ ਹੋਣੀ ਕੱਟੇ ਖਾਦੇ।
ਅਰੇ ਹਟ ਜਾ। 20 ਦੀ ਆ ਜੀ। ਓ ਜਾ ਜਾ ਬੜਾ।
ਨਹੀਂ ਹੋਣੀ, ਨਹੀਂ ਹੋਣੀ, ਨਹੀਂ ਆਉਂਦੀ, ਨਹੀਂ ਹੋਣੀ ਅੱਜ ਹੀ ਨਾ ਖਿੱਚ, ਨਹੀਂ ਹੁੰਦੀ, ਨਹੀਂ ਹੁੰਦੀ,
ਓਏ ਐ ਨਾ ਕਰਿਆ ਕਰ, ਐ ਨਾ ਕਰਿਆ ਕਰ।
ਨਹੀਂ ਹੁੰਦੀ, ਨਹੀਂ ਹੁੰਦੀ ਬਾਈ, ਨਹੀਂ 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 ਹੁੰਦੀ ਬਾਈ, ਨਹੀਂ ਮਗਾ, ਨਹੀਂ ਹੁੰਦੀ ਬਾਈ, ਨਹੀਂ
ਓ ਐ ਨਾ ਕਰਿਆ ਕਰ, ਐ ਨਾ ਕਰਿਆ ਕਰ।
ਫੜਤਾ ਆ ਕੋਈ ਨਾ
ਹੁੰਦੀ,
ਹੈ
ਕਰ ਲੈ।
ਨਹੀਂ ਹੁੰਦੀ,
ਕੀ ਕਹਿੰਦਾ?
ਦਾ ਤੇਰੇ ਮੂੰਹ ਦੀ ਗੱਲ ਮੋੜੀ ਨਹੀਂ।
ਨਹੀਂ
ਇਹ ਮੰਨਦਾ ਨਹੀਂ ਮੰਗੇ, ਆਪਾਂ ਝੂਠ ਨਹੀਂ ਮਾਰਦੇ, ਜਿੰਨੇ
ਨਹੀਂ ਹੁੰਦੀ,
ਬਸ
ਇਹਨੇ ਕਿਹਾ ਨਾ ਉਹਨੇ ਲਾਏ ਆ। ਆਪਾਂ ਮੈਂ ਤੈਨੂੰ ਐਂ
ਤਾਂ ਵੀ ਨਹੀਂ ਦਿੱਤੀ।
ਓ ਹੁਣ ਬਹਿ ਜਾ।
ਨਹੀਂ ਹੁੰਦੀ ਜੀ, ਨਹੀਂ ਹੁੰਦੀ, ਨਹੀਂ ਹੁੰਦੀ ਬਾਈ ਬਣ ਕੇ
ਓਕੇ ਆ,
ਨਹੀਂ ਹੁੰਦੀ,
ਚਲੋ
ਨਹੀਂ ਹੁੰਦੀ,
ਹੈ ਗੱਲ ਇਹਦੀ ਚੰਗੀ ਆ ਹੁਣ।
ਸਹੀ ਗੱਲ ਆ, ਹੁਣ ਤਾਂ ਇਹਦੀ ਨੇੜੇ ਲੱਗਿਆ ਹੋਇਆ ਕੰਮ, ਹੁਣ ਤਾਂ ਤੂੰ ਮੋੜੀ
ਨਹੀਂ ਹੁੰਦੀ ਬਾਈ ਬਣ ਕੇ, ਨਹੀਂ ਹੁੰਦੀ। ਮੈਂ ਕਿਹਾ ਨਹੀਂ ਹੋਣੀ, ਘੱਟ ਨਹੀਂ, 28 ਤੋਂ ਘੱਟ ਨਹੀਂ ਹੋਣੀ, ਨਹੀਂ ਹੋਣੀ ਕੀ ਕਹਿੰਦਾ ਹੁਣ?
ਫਰਕ ਇਹਦਾ ਜਮੀ ਉਹ ਕਰੀ ਜਾਂਦਾ। ਲੈ ਹਾਈ ਤੇ ਬ੍ਰੇਕ ਕਰ।
28 ਦੇ ਮੈਂ 28 ਦੇ ਤੇਰਾ ਇਰਾਦਾ ਤਾਂ ਹੋਣਾ।
ਮੈਂ ਇਹਨੂੰ ਆਪ ਤੁਸੀਂ ਕਹਤਾ 20, ਮੈਂ ਕਿਹਾ ਚਲੋ ਕੋਈ ਨਾ।
ਹਾਂ ਮੈਂ
ਉਹ ਯਾਰ ਉਹ ਕਹਿੰਦਾ ਇਹ 20 ਦੀ ਝਾਕ ਕਰਦਾ, ਉਹਨੇ ਕਿਹਾ ਤਾਂ ਦੀਪੇ ਨੇ ਇਹ 28 ਕਹਿੰਦਾ।
ਓ ਯਾਰ ਇਹ
ਨਹੀਂ ਹੁੰਦੀ ਬਾਈ
15 ਕਹਿੰਦਾ, ਇਹ ਕਹਿੰਦਾ 20 ਦੀ ਝਾਕ।
ਹੈ
ਤੇਰੇ ਵਾਲੀ ਨੇ ਕਰਾਈ।
ਨਹੀਂ ਹੁੰਦੀ।
ਉਹ ਹੋਰ ਦਾ ਚੋਰ
ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਘਰੇ।
ਹੈ ਫਿਰ ਉਹੀ ਲਖੀਰਾ ਪਾਉਂਦਾ।
ਕਿੰਨਾ ਕੁ ਫਰਕ ਆ?
ਕੁਛ ਵੀ ਨਹੀਂ। ਇਹ ਕਹਿੰਦਾ ਚੱਲ ਯਾਰ ਦੋ ਉੱਤੇ ਆ ਜਿਹੜਾ
ਨਹੀਂ
ਜਾਣ ਦੇ ਫਿਰ।
ਬਾਈ ਦੀ ਕਰਤੀ।
ਨਹੀਂ ਹੁੰਦੀ।
ਇਹ ਹੁਣ 28 ਤੇ ਮਾਰੀ ਜਾਂਦਾ ਆਪਣੇ ਮੱਥੇ।
ਨਹੀਂ।
ਉਰੇ ਪੁੱਤ ਦੱਸ ਇਹਦੇ ਨਾਲ ਕੀ ਕਰ ਗਏ?
ਉਹ ਇਹਦੀ ਉੱਚੀ ਆਈ।
ਪੁੱਠੇ ਦਿਮਾਗ ਦਾ ਬੰਦਾ।
ਉੱਚੀ ਲਈ ਹੋਈ ਆ। ਮੇਨ ਉਹੀ ਹੈ ਸਾਡਾ। ਲਿਆਓ ਨੀਟੂ ਜੀ।
ਬੱਗੇ ਆ ਮੋਛ ਨੂੰ ਮਾੜਾ ਜਿਹਾ ਤਾ ਦੇ ਮੋਛ ਨੂੰ।
ਉਸ ਨੂੰ ਤਾਂ ਬਾਅਦ ਚ ਦੇਵਾਂ, ਤੂੰ ਗੱਲ ਦੱਸ ਵੀ ਕੀ ਫਰਕ ਹੈ।
ਇਹਦਾ 28 ਕਹਿੰਦਾ।
ਹਾਂ।
ਆਪਾਂ ਕਹਿੰਦਾ ਵੀ ਚੱਲ ਬਾਈ ਦੀ ਹੋ ਜਾਣ ਦੇ। ਦੱਸ ਹੁਣ ਕੀ ਭੈਣ ਦਾ ਹੋ ਰਹਿ ਗਿਆ। ਪਹਿਲਾਂ 20 ਦੀ ਇਹਨੇ ਕਹਿ ਕੇ ਥਣ ਖਿਚਾ ਤੇ ਫਿਰ ਹੁਣ ਆਪਣੇ ਨੇ
ਮੈਂ ਤਾਂ ਹੋਣਾ ਆ।
ਮੈਂ ਇਹਨੇ ਇਹ ਕਹਿੰਦਾ ਸੀ, ਇਹ ਕਹਿੰਦਾ ਮੈਂ 15 ਕਹਿੰਦਾ, ਮੈਂ ਕਿਹਾ ਤੂੰ 20 ਤੇ ਜਾਏਂਗਾ, ਇਹ ਕਹਿੰਦਾ ਹਾਂ ਬਸ ਇਹਦੀ ਜ਼ਬਾਨ ਨੂੰ ਖੋਲ ਇਹ ਐਂ ਕਹਿ ਕੇ ਉਹ 28 ਉਹਨੇ ਦੀ ਕਹਿੰਦਾ ਉਹ 28 ਦੀ ਕਹਿੰਦਾ ਸੀ।
ਦੱਸ
ਆਪਾਂ ਇਹ ਗੱਲ ਕਿਹਾ, ਮੈਂ ਕਿਹਾ 20 ਤੇ ਇਹ ਜਾਊਗਾ, ਉਹ ਕਹਿੰਦਾ ਬਸ ਠੀਕ।
ਫਿਰ ਹੁਣ ਫਰਕ ਦਾ ਕੀ ਹੈ?
ਓਏ ਹੁਣ ਤਾਂ ਕੋਈ ਗੱਲ ਵੀ ਨਹੀਂ ਬੱਗੇ ਯਾਰ, ਗੱਲ ਤਾਂ ਜੇ ਹੁਣ ਐਵੇਂ ਹੀ ਉਹ ਕਰੀ ਜਾਣਾ ਤਾਂ ਤੇਰੀ ਮਰਜ਼ੀ ਹੈ।
ਮਹਿੰਗੀ ਲਈ ਵੇ, ਕੀ ਕਰਕੇ ਯਾਰ, ਮਹਿੰਗੀ ਲਈ ਵੇ ਬੰਦੇ ਨੂੰ ਕੀ ਕਹੀਏ ਹੁਣ ਦੱਸ।
ਮਹਿੰਗੀ ਤਾਂ ਬਈ ਹੁਣ ਤੈਨੂੰ ਪਤਾ ਹੀ ਆ, ਇੱਥੇ ਕਿੰਨੇ ਦੀ ਲੈ ਕੇ ਆਈ ਦੀ ਲੱਤ ਟੁੱਟੀ ਪਈ ਆ ਮੈਂ ਇਸ ਦੀ ਘਰੇ ਭੈਣ ਦੇ ਨਹੀਂ। ਬੱਗੇ ਜਾਇਜ਼ ਆ, ਮੰਨ ਲੈ, ਮੈਂ ਗਲਤ ਨਹੀਂ ਕਹਿੰਦਾ।
ਕੰਮ ਕਰੇ ਤੁਹਾਡਾ ਪਹਿਲਾਂ ਥਣ ਖਿਚਾਉਣ ਤੋਂ ਪਹਿਲਾਂ ਗੱਲ ਗਲਤ ਖਿਚਾਇਆ।
ਓਏ ਉਦੋਂ ਕਹੀ ਗਿਆ ਵੀ ਚੱਲ ਥਣ ਖਿਚਾਉਣ ਤੋਂ ਪਹਿਲਾਂ ਕੀ ਹੁਣ ਕੀ ਹੋ ਗਿਆ ਗੱਲ? ਇਹਨੇ ਬਾਈ ਕਹਿਤਾ, ਮੈਂ ਕਿਹਾ ਚੱਲ ਬਾਈ ਦੀ ਆ ਜਾਣ।
ਹੁਣ ਕਿੰਨੇ ਦੀ ਆ? 28 ਕਹਿੰਦਾ, ਇਹ 22 ਕਹਿੰਦਾ।
ਦੱਸ ਮੂਰੇ ਵੀ ਗਾਹਕ ਵੀ ਮਰਦਾ।
ਗੋਡੀ ਖਾਮੇ ਦਾ ਫੜ ਕੇ ਚੱਲ ਫਿਰ ਆਪਣੀ ਮੈਂ ਹੋ ਗਿਆ ਫੈਸਲਾ ਹੁਣ।
ਮੂਹਰੇ ਵੀ ਗਾਹਕ ਮਰਦਾ।
ਜੇ ਫੜਨੇ ਤਾਂ ਫੜਾ ਦੇਣੇ ਫੜ ਕੇ।
ਉਹ ਬਾਈ ਯਾਰ
ਚੱਲ ਖਿੱਚਣ ਨੂੰ ਕੀ ਇਹਦਾ ਲਾ ਲੈ।
ਤੇਰੇ ਕੋਲ ਪਿਆਰ ਨਾਲ।